ਇਹ ਅੱਗੇ ਵੀ ਗਿਰੀਆਂ ਨੇ ਇੱਟਾਂ ਜਿਵੇਂ ਅੱਜ ਗਿਰੀਆਂ ਨੇ ਇਹ? ਨਹੀਂ, ਜਿਵੇਂ ਇਹ ਜਾ ਰਹੀਆਂ ਨੇ, ਕੋਈ ਇਹਦੇ ਨਾਲ ਸੇਫਟੀ ਕਿਉਂ ਨਹੀਂ ਲੱਗੀ ਹੋਈ ਇਹਦੇ ਨਾਲ?
ਸੇਫਟੀ ਦੀ ਪਾਲ ਵੀ ਬਾਹਰ ਆ ਗਈ।
ਨਹੀਂ, ਭੱਠੇ ਵਾਲਿਆਂ ਨੂੰ ਨਹੀਂ ਚਾਹੀਦਾ ਹੈਗਾ ਕਿ ਵੀ ਇਹਨੂੰ ਕਵਰ ਕਰਕੇ ਰੱਖੋ? ਟਰੈਲੀ ਦੇ ਉੱਤੇ ਤੱਕ ਤੁਸੀਂ ਨੇ ਵਜਨ ਲੱਦਿਆ ਹੋਇਆ, ਜੇ ਕੋਈ ਹਾਦਸਾ ਵਾਪਰ ਜੇ ਫੇਰ? ਨਹੀਂ, ਇਹਦਾ ਜ਼ਿੰਮੇਵਾਰ ਕੌਣ ਹੈ ਜੇ ਕੋਈ ਥੱਲੇ ਆ ਕੇ ਕੋਈ ਮਰ ਜੇ, ਕੋਈ ਮ੍ਰਿਤੂ ਹੋ ਜੇ, ਕੋਈ ਹਾਦਸਾ ਵਾਪਰ ਜੇ? ਕਿਹੜੇ ਭੱਠੇ ਦੀ ਹੈ ਇਹ ਇੱਟ ਇਹ? ਹੈ ਕਲਾਰਾ ਭੱਠੇ ਦੀ? ਕੀ ਨਾਮ ਹੈ?
ਆ ਪਿੱਛੇ ਨੰਬਰ।
ਕੀ ਨਾਮ ਹੈ ਭੱਠੇ ਵਾਲੇ ਦਾ?
ਗੱਲ ਕਰ ਲਓ, ਆ ਪਿੱਛੇ ਨੰਬਰ ਹੈ।
ਨਹੀਂ, ਭੱਠੇ ਵਾਲੇ ਦਾ ਨੰਬਰ ਤਾਂ ਲੈ ਲਾਂਗੇ, ਨਾਮ ਕੀ ਹੈ ਭੱਠੇ ਵਾਲੇ ਦਾ?
ਫੋਨ ਕਰ ਲਓ, ਉਹਦਾ ਆਪੇ ਪਤਾ ਲੱਗ।
ਤੁਸੀਂ ਦੇਖ ਸਕਦੇ ਹੋ, ਇਹ ਟਰੈਕਟਰ ਨਾਲ ਜਦੋਂ ਉਹਨਾਂ ਨਾਲ ਗੱਲ ਕਰਨੀ ਚਾਹੀ ਤਾਂ ਉਹਨੇ ਆਪਣੇ ਭੱਠੇ ਮਾਲਕ ਦਾ ਨਾ ਹੀ ਨਾਮ ਦੱਸਿਆ ਤੇ ਕਹਿੰਦਾ ਪਿੱਛੇ ਨੰਬਰ ਲਿਖਿਆ ਹੈ, ਤੁਸੀਂ ਆਪ ਹੀ ਗੱਲ ਕਰ ਲਓ। ਤੁਸੀਂ ਦੇਖ ਰਹੇ ਹੋ ਕਿ ਵੀ ਨਿੱਤ ਇਹ ਜੋ ਟਰੈਲੀਆਂ ਜਿਹੜੀਆਂ ਭੱਠੇ ਦੀਆਂ ਟਰੈਲੀਆਂ ਨੇ, ਕਿ ਵੀ ਬਣੀਆਂ ਤਾਂ ਇਹ ਕਿਸਾਨਾਂ ਵਾਸਤੇ ਨੇ ਤੇ ਇਹਨਾਂ ਨੇ ਆਪਣੇ ਭੱਠੇ ਵਾਲਿਆਂ ਨੇ ਕੰਮਾਂ ਦੇ ਵਿੱਚ ਲਾ ਕੇ ਹਾਦਸਿਆਂ ਨੂੰ ਨਿੱਤ ਹੀ ਸੱਦਾ ਦੇ ਰਹੇ ਨੇ। ਹੁਣ ਟ੍ਰੈਫਿਕ ਵਿਭਾਗ ਨੂੰ ਚਾਹੀਦਾ ਜਿਹੜੇ ਉਹ ਮੋਟਰਸਾਈਕਲਾਂ ਤੇ ਦੂਜੇ ਗੱਡੀਆਂ ਦੇ ਚਲਾਨ ਕਰਦੇ ਨੇ, ਉਹਨਾਂ ਨੂੰ ਇਹੋ ਜਿਹੀਆਂ ਭੱਠੇ ਦੀਆਂ ਟਰੈਲੀਆਂ ਕਿਉਂ ਨਹੀਂ ਦਿਖਦੀਆਂ ਜਿਹੜੀਆਂ ਜਗ੍ਹਾ ਜਗ੍ਹਾ ਤੇ ਮੌਤ ਵੰਡਦੀਆਂ ਫਿਰਦੀਆਂ ਨੇ? ਟ੍ਰੈਫਿਕ ਵਿਭਾਗ ਨੂੰ ਚਾਹੀਦਾ ਹੈ ਸਭ ਨੂੰ ਇੱਕ ਅੱਖਾਂ ਨਾਲ ਦੇਖੇ। ਜਿਹੜੇ ਇਹ ਹਾਦਸੇ ਟਰੈਲੀਆਂ ਨਾਲ ਵਾਪਰ ਰਹੇ ਨੇ, ਇਹਦੀ ਵੀ ਜਾਨ ਜਾ ਸਕਦੀ ਸੀਗੀ ਤੇ ਟ੍ਰੈਫਿਕ ਵਿਭਾਗ ਬਿਲਕੁਲ ਵੀ ਇਹੋ ਜਿਹੇ ਟਰੱਕ ਭੱਠੇ ਵਾਲੇ ਮਾਲਕਾਂ ਦੇ ਉੱਤੇ ਕਾਰਵਾਈ ਕਰਨ ਨੂੰ ਮੂਕ ਦਰਸ਼ਕ ਬਣਿਆ ਬੈਠਾ ਹੈ ਤੇ ਜਿਹੜੇ ਵੱਡੇ ਅਫਸਰ ਨੇ ਸਿਰਫ ਦਫ਼ਤਰਾਂ ਦੇ ਵਿੱਚ ਬੈਠ ਕੇ ਹੁਕਮ ਹੀ ਦੇਣਾ ਜਾਣਦੇ ਨੇ ਤੇ ਕਾਰਵਾਈ ਬਿਲਕੁਲ ਜ਼ੀਰੋ ਹੈ। ਦੇਖ ਸਕਦੇ ਹੋ ਇਹ ਭੱਠੇ ਵਾਲੇ ਕਿਵੇਂ ਹਾਦਸਿਆਂ ਨੂੰ ਸੱਦਾ ਦੇ ਰਹੇ ਨੇ। ਇਹ ਟਰੈਕਟਰ ਦੇ ਉੱਤੋਂ ਭਾਰੀ ਇੱਟਾਂ ਗਿਰੀਆਂ ਸੀਗੀਆਂ, ਤੁਸੀਂ ਜਿਸ ਦਾ ਸਬੂਤ ਵੀ ਦੇਖ ਰਹੇ ਹੋ। ਇਹ ਭੱਠਾ ਮਾਲਕ, ਉਸ ਦੇ ਪਿੱਛੇ ਉਹਦਾ ਨੰਬਰ ਵੀ ਲਿਖਿਆ ਹੋਇਆ ਹੈ ਤੇ ਜਦੋਂ ਉਸ ਨਾਲ ਟਰੈਕਟਰ ਵਾਲਿਆਂ ਨਾਲ ਗੱਲ ਕਰਨੀ ਚਾਹੀ ਤਾਂ ਉਹਨਾਂ ਨੇ ਕੋਈ ਜਵਾਬ ਨਹੀਂ ਦਿੱਤਾ ਤੇ ਕਹਿੰਦੇ ਕਿ ਤੁਸੀਂ ਆਪ ਹੀ ਗੱਲ ਕਰ ਲਓ, ਨਾ ਹੀ ਉਹਨਾਂ ਨੇ ਉਹਨਾਂ ਦਾ ਕੋਈ ਨੰਬਰ ਦੱਸਿਆ। ਤੇ ਦੇਖ ਸਕਦੇ ਹੋ ਕਿ ਵੀ ਉਹਦੇ ਪਿੱਛੇ AKM ਲਿਖਿਆ ਹੋਇਆ ਤੇ ਉਹਨੇ ਇੰਨਾ ਹੀ ਦੱਸਿਆ ਕਿ ਵੀ ਕਲਾਰਾਂ ਦਾ ਭੱਠਾ ਇਹ ਜਿਹੜਾ ਜੇ ਵੀ ਚੱਲ ਰਿਹਾ। ਬਿਨਾਂ ਜਵਾਬ ਦਿੱਤੇ, ਕੋਈ ਗੱਲ ਕੀਤੇ, ਟਰੈਕਟਰ ਵਾਲੇ ਆਪਣੀ ਇੱਟਾਂ ਉੱਟਾਂ ਸਮੇਟ ਕੇ ਉੱਤੇ ਚੱਲਦੇ ਬਣੇ। ਹੁਣ ਵੇਖਣਾ ਹੋਵੇਗਾ ਟ੍ਰੈਫਿਕ ਵਿਭਾਗ ਇਹੋ ਜਿਹੇ ਭੱਠਾ ਮਾਲਕਾਂ ਤੇ ਕੀ ਕਾਰਵਾਈ ਕਰਦਾ ਹੈ, ਇਹ ਤਾਂ ਸਮਾਂ ਹੀ ਦੱਸੇਗਾ।